ਡਾਕਟਰ ਅੰਬੇਦਕਰ ਦਾ ਬੁੱਤ ਤੋੜ ਦਿੱਤਾ ਯੂਪੀ 'ਚ ਜੋਗੀ ਤੇ ਮੋਦੀ ਗੰਦੀ ਸਰਕਾਰ ਨੇ, ਆਰਐਸਐਸ ਨੇ। ਤੁਸੀਂ ਦੇਖੋ, ਕੁੰਭ ਦੇ ਮੇਲੇ ਤੇ 22 ਸਾਲਾਂ ਦੀ ਕੁੜੀ ਦਾ ਬਲਾਤਕਾਰ ਕੀਤਾ, ਅੱਖਾਂ ਕੱਢ ਦਿੱਤੀਆਂ ਉਹਦੀਆਂ, ਅੱਖਾਂ ਕੱਢ ਕੇ ਉਸ ਨੂੰ ਮਾਰਿਆ। ਇਹ ਕਿਹਨੇ ਮਾਰਿਆ? ਆਰਐਸਐਸ ਵਾਲੇ ਗੁੰਡਿਆਂ ਨੇ, ਆ ਨਰਿੰਦਰ ਮੋਦੀ ਦੇ ਗੁੰਡਿਆਂ ਨੇ। ਹੁਣ ਇੱਥੇ ਗਰੀਬਾਂ ਦੀ ਆਵਾਜ਼ ਨਹੀਂ ਉੱਠੇਗੀ, ਜਿੰਨੀਆਂ ਜਥੇਬੰਦੀਆਂ ਬਣੀਆਂ ਹੋਈਆਂ ਨੇ ਉਹਨਾਂ ਦੀ ਆਵਾਜ਼ ਨਹੀਂ ਉੱਠੇਗੀ ਕਿ ਇੱਕ ਗਰੀਬ ਕੁੜੀ ਦਾ ਬਲਾਤਕਾਰ ਕੀਤਾ 22 ਸਾਲਾਂ ਦੀ ਦਾ, ਉਹ ਵੀ ਕੁੰਭ ਦੇ ਮੇਲੇ ਤੇ। ਇਹ ਨਿਊਜ਼ ਚੈਨਲ ਨਿਊਜ਼ ਵੀ ਨਹੀਂ ਦੇਣਗੇ। ਕਿੰਨੇ ਕੁ ਚੈਨਲਾਂ ਨੇ ਨਿਊਜ਼ ਦਿੱਤੀ ਹੈ ਇਹ? ਹੁਣ ਇੱਥੇ ਕੋਈ ਨਹੀਂ ਬੋਲਦਾ। ਤੁਸੀਂ ਦੇਖੋ, ਤੁਹਾਨੂੰ ਸਾਰੇ ਬੁੱਤ ਦਿਖਾਉਨੇ ਆ ਕਿੱਥੇ ਕਿੱਥੇ ਬਾਹਰਲੇ ਰਾਜਾਂ ਦੇ ਵਿੱਚ ਡਾਕਟਰ ਸਾਹਿਬ ਦੇ ਬੁੱਤ ਤੋੜੇ ਜਾਂਦੇ ਨੇ। ਆਹ ਤੁਸੀਂ ਦੇਖ ਲਓ TV ਦੀ ਸਕਰੀਨ ਤੇ ਬੁੱਤ ਤੋੜੇ ਹੋਏ। ਇੱਥੇ ਆਰਐਸਐਸ ਬੀਜੇਪੀ ਤੋੜਦੀ ਆ ਗਰੀਬਾਂ ਦੀਆਂ ਕੁੜੀਆਂ ਦੇ ਨਾਲ। ਤੁਸੀਂ ਦੇਖਿਆ ਕਿ ਯੂਪੀ ਦੇ ਵਿੱਚ 22 ਸਾਲਾਂ ਦੀ ਕੁੜੀ ਨਾਲ ਬਲਾਤਕਾਰ ਕਰਕੇ ਉਹਦੀਆਂ ਅੱਖਾਂ ਵੀ ਕੱਢ ਦਿੱਤੀਆਂ। ਇਹ ਕਿਹਨੇ ਕਰਿਆ? ਆਰਐਸਐਸ ਨੇ, ਆ ਮੋਦੀ ਦੇ ਗੁੰਡਿਆਂ ਨੇ। ਆ ਹੁਣ ਤੁਸੀਂ ਦੇਖੋ ਅੱਗੇ TV ਦੀ ਸਕਰੀਨ ਤੇ ਕਿੱਥੇ ਕਿੱਥੇ ਬੁੱਤ ਤੋੜੇ ਨੇ, ਤੁਹਾਨੂੰ ਉਹ ਦਿਖਾ ਰਹੇ ਆ। ਫਿਰ ਮੰਦਰਾਂ ਦੇ ਵਿੱਚ ਗਰੀਬਾਂ ਦੀਆਂ ਕੁੜੀਆਂ ਨੂੰ, ਜੋ ਛੋਟੀ ਉਮਰ ਦੀਆਂ ਕੁੜੀਆਂ ਨੇ, 12-12, 13-13 ਸਾਲਾਂ ਦੀਆਂ, ਉਹਨਾਂ ਨੂੰ ਮੰਦਰਾਂ ਦੇ ਅੰਦਰ ਨੰਗੀਆਂ ਤੋਰਿਆ ਜਾਂਦਾ। ਯੂਪੀ 'ਚ ਨੰਗੀਆਂ ਤੋਰਦੇ ਨੇ ਕਿ ਭਗਵਾਨ ਖੁਸ਼ ਹੁੰਦਾ। ਦੇਖੋ, ਦਲਤਾਂ ਦੀਆਂ ਕੁੜੀਆਂ ਨੂੰ ਨੰਗੀਆਂ ਤੋਰਦੇ ਨੇ ਇਹ ਮੰਦਰਾਂ ਦੇ ਵਿੱਚ, ਫਿਰ ਕਹਿੰਦੇ ਨੇ ਭਗਵਾਨ ਖੁਸ਼ ਹੁੰਦਾ, ਜੋ ਕਿ ਗੁੰਡੇ ਨੇ। ਹੁਣ ਤੁਸੀਂ ਦੇਖੋ, ਇਹਨਾਂ ਨੇ ਯੂਪੀ ਦੇ ਵਿੱਚ ਡਾਕਟਰ ਦਾ ਜਿਹੜਾ ਬੁੱਤ ਆ, ਤੁਸੀਂ ਦੇਖੋ ਪਿੰਜਰੇ 'ਚ ਬੰਦ ਕੀਤਾ ਹੋਇਆ ਕਿ ਕੋਈ ਤੋੜ ਨਾ ਜਾਵੇ। ਪਿੰਜਰੇ 'ਚ ਬੰਦ ਕੀਤਾ ਹੋਇਆ, ਪਿੰਜਰੇ 'ਚ। ਜੋ ਹੁਣ ਪੰਜਾਬ ਦੇ ਵਿੱਚ ਘਟਨਾ ਘਟੀ ਆ, ਇੱਥੇ ਤਾਂ ਇਹ ਰਾਜਨੀਤੀ ਕਰਦੇ ਨੇ। ਯੂਪੀ ਦੇ ਵਿੱਚ ਜੋ ਬੁੱਤ ਤੋੜੇ ਜਾਂਦੇ ਨੇ ਅਲੱਗ-ਅਲੱਗ ਜਗ੍ਹਾ, ਉੱਥੇ ਕਿਉਂ ਨਹੀਂ ਰੋਕਦੇ ਇਹ ਹਰਾਮ ਦੇ? ਇਹ ਗੰਦੀ ਰਾਜਨੀਤੀ ਕਰਦੇ ਨੇ ਬੀਜੇਪੀ ਵਾਲੇ ਕੁੱਤੇ, ਆਰਐਸਐਸ ਵਾਲੇ ਗੁੰਡੇ। ਇਹਨਾਂ ਨੂੰ ਪੰਜਾਬ 'ਚ ਨਾ ਵੜਨ ਦਿਓ, ਨਹੀਂ ਤਾਂ ਪੰਜਾਬ ਦਾ ਨਰਕ ਬਣਾ ਕੇ ਰੱਖ ਦੇਣਗੇ।